Students Union! Veterinary Students Union! Veterinary Students Union!
ਅੱਜ ਸਾਡਾ 33ਵਾਂ ਦਿਨ ਹੈ ਇਸ ਸਟ੍ਰਾਈਕ ਦਾ। ਅਸੀਂ ਬੂਟ ਪਾਲਸ਼ਾਂ ਦਾ ਸਟਾਲ ਲਾਇਆ ਸੀ, ਨਿੰਬੂ ਪਾਣੀ ਵੇਚਣ ਦਾ ਸਟਾਲ ਲਾਇਆ ਸੀ, ਨਾਲੇ ਚਾਹ ਵੇਚਣ ਦਾ ਸਟਾਲ ਲਾਇਆ ਸੀ।
ਅਸੀਂ ਦੀਵਾਲੀ ਵੀ ਇੱਥੇ ਕੱਢੀ, ਅਸੀਂ ਦੀਵਾਲੀ ਵੀ ਕਾਲੀ ਦੀਵਾਲੀ ਮਨਾਈ ਆ। ਸਾਰੇ ਬੱਚੇ ਦੀਵਾਲੀ ਤੇ ਘਰੇ ਨਹੀਂ ਗਏ।
ਕੁੱਤਿਆਂ, ਬਿੱਲੀਆਂ ਤੇ ਚਿੜੀਆਂ ਤੱਕ ਦਾ ਇਲਾਜ ਇੱਥੇ ਕਰਦੇ ਨੇ। ਉਹ ਬੱਚੇ ਨੇ। ਇਹ ਕੀ ਕਹਿ ਰਹੇ, 15,000 ਰੁਪਏ 'ਚ ਤਾਂ ਆਪਾਂ ਆਪਣਾ ਸੀਰੀ ਨਾ ਰੱਖੀਏ ਘਰੇ। ਤੇ ਕੀ ਜੇ MBBS ਵਾਲਿਆਂ ਦੀ ਉਹ ਸਟਾਈਫਨ ਵੱਧ ਸਕਦਾ ਤਾਂ ਇਹਨਾਂ ਦਾ ਕਿਉਂ ਨਹੀਂ ਵੱਧ ਸਕਦਾ?
Guru Angad Dev Veterinary Animal Science University ਦੇ ਇੰਟਰਨ ਡਾਕਟਰਾਂ ਦੇ ਵੱਲੋਂ ਪਿਛਲੇ 33 ਦਿਨਾਂ ਤੋਂ ਲਗਾਤਾਰ ਆਪਣੀ ਮੰਗਾਂ ਨੂੰ ਲੈ ਕੇ ਹੜਤਾਲ ਕੀਤੀ ਜਾ ਰਹੀ ਹੈ ਤੇ ਪਿਛਲੇ 3 ਦਿਨਾਂ ਤੋਂ ਲਗਾਤਾਰ ਇੰਟਰਨ ਡਾਕਟਰ ਭੁੱਖ ਹੜਤਾਲ ਤੇ ਬੈਠੇ ਹੋਏ ਨੇ, ਪਰ ਆਪਣੀਆਂ ਮੰਗਾਂ ਨੂੰ ਨਾ ਪੂਰੀਆਂ ਹੁੰਦਿਆਂ ਦੇਖ ਅੱਜ ਇੰਟਰਨ ਡਾਕਟਰਾਂ ਦੇ ਵੱਲੋਂ ਅਨੋਖੇ ਢੰਗ ਦਾ ਪ੍ਰਦਰਸ਼ਨ ਕੀਤਾ ਗਿਆ, ਜਿੱਥੇ ਇੰਟਰਨ ਡਾਕਟਰਾਂ ਦੇ ਵੱਲੋਂ ਫਿਰੋਜ਼ਪੁਰ ਰੋਡ ਤੇ ਬੂਟ ਪਾਲਿਸ਼ ਕਰਕੇ, ਚਾਹ ਦਾ ਸਟਾਲ ਲਗਾ ਕੇ ਤੇ ਹੋਰ ਵੱਖ-ਵੱਖ ਅਨੋਖੇ ਤਰੀਕੇ ਦੇ ਨਾਲ ਪ੍ਰਦਰਸ਼ਨ ਕੀਤਾ ਤਾਂ ਕਿ ਸਰਕਾਰ ਤੱਕ ਉਹਨਾਂ ਦੀ ਆਵਾਜ਼ ਪਹੁੰਚੇ ਤੇ ਸਰਕਾਰ ਉਹਨਾਂ ਦੀਆਂ ਮੰਗਾਂ ਨੂੰ ਮੰਨਣ ਵਾਸਤੇ ਤਿਆਰ ਹੋਵੇ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ Guru Angad Dev Veterinary Animal Science University GADVASU ਦੀਆਂ, ਜਿੱਥੇ ਇੰਟਰਨ ਡਾਕਟਰਾਂ ਦੇ ਵੱਲੋਂ ਬੂਟ ਪਾਲਿਸ਼ ਕਰਕੇ ਅਤੇ ਚਾਹ ਦਾ ਸਟਾਲ ਲਗਾ ਕੇ ਅਨੋਖੇ ਤਰੀਕੇ ਦੇ ਨਾਲ ਆਪਣੀ ਆਵਾਜ਼ ਜਿਹੜੀ ਹੈ ਸਰਕਾਰ ਤੱਕ ਪਹੁੰਚਾਉਣ ਦੀ ਗੱਲ ਕੀਤੀ ਗਈ ਹੈ। ਗੌਰਤਲਬ ਹੈ ਕਿ ਪਿਛਲੇ 33 ਦਿਨ ਤੋਂ ਲਗਾਤਾਰ ਪ੍ਰਦਰਸ਼ਨ ਜਿਹੜਾ ਵਾ GADVASU ਦੇ ਅੰਦਰ ਇੰਟਰਨ ਡਾਕਟਰਾਂ ਦਾ ਲਗਾਤਾਰ ਜਾਰੀ ਹੈ ਤੇ 3 ਦਿਨਾਂ ਤੋਂ ਲਗਾਤਾਰ ਵੱਖ-ਵੱਖ ਸਟੂਡੈਂਟ ਰੋਜ਼ਾਨਾ ਜਿਹੜੇ ਨੇ ਭੁੱਖ ਹੜਤਾਲ ਤੇ ਬੈਠਦੇ ਨੇ, ਪਰ ਹਜੇ ਤੱਕ ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਕੋਈ ਵੀ ਸਹਿਮਤੀ ਬਣਦੀ ਹੋਈ ਨਜ਼ਰ ਨਹੀਂ ਆ ਰਹੀ ਹੈ। ਤੇ ਇਸ ਲੜੀ ਨੂੰ ਲੈ ਕੇ ਅੱਗੇ ਕੀ ਸਟੈਪ ਰਹੇਗਾ ਇੰਟਰਨ ਡਾਕਟਰਾਂ ਦਾ, ਸੁਣੋ ਤੁਸੀਂ ਵੀ।
ਸਤਿ ਸ਼੍ਰੀ ਅਕਾਲ ਜੀ। ਅੱਜ ਸਾਡਾ 33ਵਾਂ ਦਿਨ ਹੈ ਇਸ ਸਟ੍ਰਾਈਕ ਦਾ। ਅਸੀਂ ਇੱਕ ਵੱਖਰਾ ਢੰਗ ਅਪਣਾਇਆ ਸੀ ਅੱਜ ਆਪਣਾ ਰੋਸ ਦੱਸਣ ਦਾ। ਅਸੀਂ ਬੂਟ ਪਾਲਸ਼ਾਂ ਦਾ ਸਟਾਲ ਲਾਇਆ ਸੀ, ਨਿੰਬੂ ਪਾਣੀ ਵੇਚਣ ਦਾ ਸਟਾਲ ਲਾਇਆ ਸੀ, ਨਾਲੇ ਚਾਹ ਵੇਚਣ ਦਾ ਸਟਾਲ ਲਾਇਆ ਸੀ। ਅਸੀਂ ਇਹ ਕਹਿਣਾ ਜ਼ਰੂਰ ਚਾਹਾਂਗੇ ਕਿ ਕੋਈ ਵੀ ਕੰਮ ਛੋਟਾ ਵੱਡਾ ਨਹੀਂ ਹੁੰਦਾ, ਪਰ ਜਿਹੜੀ ਅਸੀਂ ਮਿਹਨਤ ਕਰਦੇ ਹਾਂ, 5.5 ਸਾਲ ਆਪਣੀ ਡਿਗਰੀ ਨੂੰ ਦਿੰਦੇ ਹਾਂ, ਪੂਰੇ ਭਾਰਤ ਵਿੱਚੋਂ ਕੰਪੀਟੀਸ਼ਨ ਕਲੀਅਰ ਕਰਕੇ ਇੱਥੇ ਐਡਮਿਸ਼ਨਾਂ ਲੈਂਦੇ ਹਾਂ, ਸਾਨੂੰ ਉਸ ਮਿਹਨਤ ਦਾ ਮੁੱਲ ਮਿਲਣਾ ਚਾਹੀਦਾ ਹੈ। ਸਾਡਾ ਭੱਤਾ 15,000 ਹੈ, ਜੋ ਕਿ 500 ਪ੍ਰਤੀ ਦਿਨ ਦਾ ਹੁੰਦਾ ਹੈ। ਇਹ ਸਾਡੀ ਮਿਹਨਤ ਲਈ ਬਿਲਕੁਲ ਵੀ ਜਾਇਜ਼ ਨਹੀਂ ਹੈ। ਸਾਡੀ ਮੰਗ ਇਹੀ ਹੈ ਕਿ ਸਾਡਾ ਭੱਤਾ ਵਧਾ ਕੇ 24,310 ਕੀਤਾ ਜਾਵੇ, ਜੋ ਕਿ ਸਾਡੇ ਨਾਲ ਦੇ ਰਾਜਿਆਂ ਨਾਲ ਮੇਲ ਖਾਂਦਾ ਹੈ। ਪੰਜਾਬ ਸਰਕਾਰ MBBS BDS ਨੂੰ ਵੀ 22,000 ਦੇ ਰਹੀ ਹੈ, ਪਰ ਸਾਨੂੰ ਇੱਕ ਵੀ ਪੈਸਾ ਨਹੀਂ ਦੇ ਰਹੀ। ਸਾਡੀ ਮੰਗ ਹਜੇ ਵੀ ਇਹੀ ਹੈ ਕਿ ਸਾਡਾ ਭੱਤਾ 24,310 ਹੋ ਜਾਵੇ।
ਕਾਰਨ ਮੈਡਮ, ਹਜੇ ਤੱਕ ਜਿਹੜਾ ਕੋਈ ਉੱਚ ਅਧਿਕਾਰੀ ਤੁਹਾਡੇ ਤੱਕ ਕੋਈ ਪਹੁੰਚਿਆ, ਕੋਈ ਸਰਕਾਰ ਦਾ ਨੁਮਾਇੰਦਾ ਕੋਈ?
ਕੋਈ ਵੀ ਸਰਕਾਰ ਦਾ ਨੁਮਾਇੰਦਾ ਇੱਥੇ ਧਰਨੇ ਤੇ ਤਾਂ ਨਹੀਂ ਆਇਆ, ਪਰ ਅਸੀਂ ਫਾਈਨੈਂਸ ਮਿਨਿਸਟਰ ਹਰਪਾਲ ਸਿੰਘ ਚੀਮਾ ਜੀ ਨੂੰ ਮਿਲੇ ਹਾਂ। ਅਸੀਂ ਐਨੀਮਲ ਹਸਬੈਂਡਰੀ ਮਿਨਿਸਟਰ ਖੁੱਡੀਆਂ ਜੀ ਨੂੰ ਵੀ ਮਿਲੇ ਹਾਂ, ਉਹਨਾਂ ਦੇ ਪ੍ਰਿੰਸੀਪਲ ਸੈਕਟਰੀਜ਼ ਨੂੰ ਵੀ ਮਿਲੇ ਹਾਂ। ਉਹਨਾਂ ਨੇ ਸਾਨੂੰ ਆਸ਼ਵਾਸਨ ਜ਼ਰੂਰ ਦਿਆ, ਪਰ ਸਾਡਾ ਕੰਮ ਹਜੇ ਪੂਰਾ ਹੋਇਆ ਨਹੀਂ ਹੈ।
ਕੀ ਕਿਹਾ ਗਿਆ ਉਹਨਾਂ ਵੱਲੋਂ?
ਉਹਨਾਂ ਵੱਲੋਂ ਹੀ ਕਿਹਾ ਗਿਆ ਹੈ ਕਿ ਕੰਮ ਹੋ ਜਾਏਗਾ। ਅਸੀਂ ਇੱਕ ਮੀਟਿੰਗ ਸਾਡੀ ਫਿਕਸ ਜ਼ਰੂਰ ਹੋਈ ਹੈ ਕੱਲ੍ਹ ਫਾਈਨੈਂਸ ਮਿਨਿਸਟਰ ਜੀ ਨਾਲ ਦੁਬਾਰਾ। ਅਸੀਂ ਉਮੀਦ ਕਰਦੇ ਹਾਂ ਕਿ ਕੱਲ੍ਹ ਸਾਡਾ ਹੱਲ ਹੋ ਜਾਵੇਗਾ ਅਤੇ ਅਸੀਂ ਇਹ ਧਰਨਾ ਚੱਕ ਕੇ ਆਪਣੇ ਕੰਮਾਂ ਨੂੰ ਜਾ ਸਕਾਂਗੇ, ਕਿਉਂਕਿ ਅਸੀਂ ਵੀ ਡਾਕਟਰ ਹਾਂ, ਸਾਡਾ ਕੋਈ ਮਨ ਨਹੀਂ ਕਰਦਾ ਕਿ ਇੱਥੇ ਧਰਨਾ ਦਈਏ। ਅਸੀਂ ਵੀ ਆਪਣੀ ਡਿਊਟੀਆਂ ਕਰਨਾ ਚਾਹੁੰਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਦਿਸ਼ਾਂਤ ਹੈ ਜੀ। ਅੱਜ ਸਾਡੀ ਅਣਮਿੱਥੇ ਸਮੇਂ ਦੀ ਹੜਤਾਲ ਦਾ 33ਵਾਂ ਦਿਨ ਸ਼ੁਰੂ ਹੋ ਚੁੱਕਿਆ ਹੈ ਜੀ। ਅਸੀਂ ਅੱਜ ਹੁਣ ਤੱਕ ਇੱਕ ਵਾਰ ਅਸੀਂ ਫਾਈਨੈਂਸ ਮਿਨਿਸਟਰ ਹਰਪਾਲ ਸਿੰਘ ਚੀਮਾ ਜੀ ਨੂੰ ਮਿਲ ਚੁੱਕੇ ਹਾਂ, ਸਾਡੇ MLA doctor Sanjeev Arora ਨੂੰ ਮਿਲ ਚੁੱਕੇ ਹਾਂ।
ਕੀ ਗੱਲਬਾਤ ਹੋਈ ਸੰਜੀਵ ਅਰੋੜਾ ਨਾਲ?
ਉਹਨਾਂ ਨੇ ਵੀ ਸਾਨੂੰ ਆਸ਼ਵਾਸਨ ਦਿੱਤਾ ਸੀਗਾ ਅਤੇ ਉਸ ਤੋਂ ਬਾਅਦ ਉਹਨਾਂ ਨੇ ਸਾਡੀ ਪ੍ਰਿੰਸੀਪਲ ਸੈਕਟਰੀ ਜਿਹੜੇ ਫਾਈਨੈਂਸ ਦੇ ਨੇ, ਉਹਨਾਂ ਨਾਲ ਸਾਡੀ ਮੀਟਿੰਗ ਵੀ ਕਰਾਈ ਗਈ ਆ।
ਕਿੰਨੇ ਦਿਨ?
ਉਹ ਦਿਨ 10 ਦਿਨ ਹੋ ਗਿਆ ਇਸ ਚੀਜ਼ ਨੂੰ, ਅਤੇ ਉਹਨਾਂ ਤੋਂ ਬਾਅਦ ਉਹਨਾਂ ਨੇ ਸਾਨੂੰ ਇਹੀ ਆਸ਼ਵਾਸਨ ਦਿੱਤਾ ਸੀ ਕਿ ਤੁਹਾਡਾ ਕੰਮ ਚੱਲ ਰਿਹਾ ਹੈ ਅਤੇ ਤੁਹਾਡਾ ਕੰਮ ਬਹੁਤ ਜਲਦੀ ਹੋ ਜਾਊਗਾ। ਪਰ ਉਸ ਤੋਂ ਬਾਅਦ ਅਸੀਂ ਦੀਵਾਲੀ ਵੀ ਇੱਥੇ ਕੱਢੀ, ਅਸੀਂ ਦੀਵਾਲੀ ਵੀ ਕਾਲੀ ਦੀਵਾਲੀ ਮਨਾਈ ਆ। ਸਾਰੇ ਬੱਚੇ ਦੀਵਾਲੀ 'ਤੇ ਘਰੇ ਨਹੀਂ ਗਏ, ਕੋਈ ਕਿਸੇ ਨੇ ਪਟਾਕੇ ਨਹੀਂ ਚਲਾਏ, ਕੋਈ ਖੁਸ਼ੀ ਨਹੀਂ ਮਨਾਈ। ਸਾਡੀ ਦੀਵਾਲੀ ਵੀ ਇੱਥੇ ਕਾਲੀ ਮਨਾਈ ਗਈ ਆ। ਪਰ ਸਾਡੀ ਸਰਕਾਰ ਅੱਗੇ ਹਾਲੇ ਵੀ ਇਹੀ ਬੇਨਤੀ ਹੈ ਕਿ ਸਾਡਾ ਜਿਹੜਾ ਭੱਤਾ ਹੈ ਉਹ 15,000 ਤੋਂ ਬਦਲ ਕੇ 24,310 ਕੀਤਾ ਜਾਵੇ। ਜੇ ਨਹੀਂ ਹੁੰਦਾ ਇਹ ਚੀਜ਼ ਤਾਂ ਆਉਣ ਵਾਲੇ ਸਮੇਂ 'ਚ ਅਸੀਂ ਇਸ ਹੜਤਾਲ ਨੂੰ ਹੋਰ ਤਿੱਖਾ ਕਰਾਂਗੇ। ਸਾਡੇ ਬੱਚੇ ਭੁੱਖ ਹੜਤਾਲ 'ਤੇ ਬੈਠੇ ਆ, ਜਿਹੜੀ ਕਿ ਨਿਰਜਲਾ ਭੁੱਖ ਹੜਤਾਲ ਆ। 24 ਘੰਟੇ ਬੱਚੇ ਭੁੱਖੇ ਰਹਿੰਦੇ ਆ, ਪਿਆਸੇ ਰਹਿੰਦੇ ਆ, ਅਤੇ ਜੇ ਲੋੜ ਪਈ ਤਾਂ ਅਸੀਂ ਸਾਰੇ ਦੇ ਸਾਰੇ ਬੱਚੇ ਮਰਨ ਵਰਤ ਲਈ ਵੀ ਤਿਆਰ ਆ।
ਬਾਈ, ਪਹਿਲੀ ਗੱਲ ਤਾਂ ਇਹ ਆਮ ਬੱਚੇ ਨਹੀਂ ਹੈਗੇ, ਇਹ ਉਹ ਨੇ ਜਿਹੜੇ ਕਿ ਰੱਬ ਦੇ ਜੀਹਾਂ ਦੇ, ਜਿਨ੍ਹਾਂ ਤੋਂ ਮੂੰਹ ਤੋਂ ਬੋਲ ਨਹੀਂ ਹੁੰਦਾ। ਆਪਾਂ ਇਹ ਚਿੜੀਆਂ ਤੱਕ ਦਾ ਇਲਾਜ ਇੱਥੇ ਕਰਦੇ ਨੇ, ਕੁੱਤਿਆਂ, ਬਿੱਲੀਆਂ ਤੇ ਚਿੜੀਆਂ ਤੱਕ ਦਾ ਇਲਾਜ ਇੱਥੇ ਕਰਦੇ ਨੇ, ਉਹ ਬੱਚੇ ਨੇ। ਤੇ ਅੱਜ ਜੇ ਇਹ ਆਪਣੇ ਹੱਕ ਮੰਗ ਰਹੇ ਨੇ ਤਾਂ ਕਰਕੇ ਵਿਚਾਰੇ ਇੱਥੇ ਬੈਠੇ ਨੇ। ਇਹ ਕੀ ਕਹਿ ਰਹੇ, 15,000 ਰੁਪਏ 'ਚ ਤਾਂ ਆਪਾਂ ਆਪਣਾ ਸੀਰੀ ਨਾ ਰੱਖੀਏ ਘਰੇ। ਤੇ ਕੀ ਜੇ MBBS ਵਾਲਿਆਂ ਦੀ ਉਹ ਸਟਾਈਫਨ ਵੱਧ ਸਕਦਾ ਤੇ ਇਹਨਾਂ ਦਾ ਕਿਉਂ ਨਹੀਂ ਵੱਧ ਸਕਦਾ? ਇਹ ਤਾਂ ਮੈਨੂੰ ਲੱਗਦਾ MBBS ਵਾਲਿਆਂ ਤੋਂ ਜ਼ਿਆਦਾ ਕੰਮ ਕਰਦੇ ਨੇ। MBBS ਵਾਲਾ ਤਾਂ ਬੰਦਾ ਚਲੋ ਵਧੀਆ ਪਾ ਕੇ ਉਹਨੂੰ ਸਾਰਾ ਚੀਰ ਫਾੜ ਕਰਦੇ ਨੇ, ਇਹ ਤਾਂ ਗੋਹੇ ਕੂੜੇ 'ਚ ਰਹਿ ਕੇ ਵਿਚਾਰੇ ਪਹਿਲਾਂ ਇੱਥੇ ਪੜ੍ਹ ਕੇ ਫਿਰ ਸੀਟਾਂ ਲੈਂਦੇ ਨੇ, ਉਸ ਤੋਂ ਬਾਅਦ ਫਿਰ ਇਹ ਹੋਰ ਮਿਹਨਤ ਕਰਦੇ ਨੇ, ਉਸ ਤੋਂ ਬਾਅਦ ਫਿਰ ਇਹਨਾਂ ਨੂੰ ਧਰਨੇ ਲਾਉਣੇ ਪੈਂਦੇ ਨੇ।
ਕਾਰਨ ਕੀ ਮੰਨਦੇ ਹੋ ਤੁਸੀਂ ਵੀ?
ਕਾਰਨ ਮਾੜੀਆਂ ਸਰਕਾਰਾਂ ਰਹੀਆਂ ਨੇ ਜੀ, ਚਾਹੇ ਕੋਈ ਵੀ ਸਰਕਾਰ ਹੋਵੇ, ਇਹਨਾਂ ਵੱਲ ਦੇਖਿਆ ਨਹੀਂ ਕਿਸੇ ਨੇ, ਫਿਊਚਰ ਬਾਰੇ ਪਤਾ ਨਹੀਂ। ਸਰਕਾਰ ਇੱਕ MLA ਤੋਂ ਤਾਂ ਚੁਣਦੇ ਹੋ ਕਿ ਸਾਡੇ ਵਿਆਹਾਂ ਸ਼ਾਦੀਆਂ ਭੋਗਾਂ ਤੇ ਆਉਂਦਾ। MLA ਦਾ ਅਸਲੀ ਕੰਮ ਹੁੰਦਾ ਇਹਨਾਂ ਨੂੰ ਫਿਊਚਰ ਦੇਣਾ ਅੱਗੇ। ਆਹ ਬੱਚੇ ਪੂਰੇ ਪੰਜਾਬ ਤੋਂ ਬੱਚੇ ਆਏ ਨੇ, ਚੰਡੀਗੜ੍ਹ ਤੋਂ ਬੱਚੇ ਆਏ ਨੇ, ਹੁਸ਼ਿਆਰਪੁਰ ਤੋਂ, ਪਠਾਨਕੋਟ ਤੋਂ ਇੱਥੇ ਦੇ ਬੱਚੇ ਨੇ। ਪਰ ਸਾਹਿਬ ਤੁਸੀਂ ਇਹਨਾਂ ਨੂੰ ਦੇ ਕੀ ਰਹੇ ਹੋ? ਬਹੁਤ ਵੱਡੀ ਗੱਲ ਹੈ ਇਹ, ਤੇ ਇਹਨੂੰ ਪੂਰਾ ਹੋਣਾ ਚਾਹੀਦਾ। ਜੇ ਨਾ ਹੋਇਆ ਫਿਰ ਅੱਛਾ, ਇੱਕ DSP ਇਹਨਾਂ ਤੇ ਕਹਿੰਦਾ, DSP ਦਾ ਕੀ ਨਾਮ ਹੈ? ਜਤਿੰਦਰਪਾਲ DSP ਆ ਕੇ ਇੱਥੇ ਹਿੰਕੜੀ ਕਰਕੇ ਕਹਿੰਦਾ ਇਹਨਾਂ ਦੇ ਪਰਚਾ ਦਊਂਗਾ। ਲੈ ਦੇ ਪਰਚਾ।
ਜੇ ਤੇਰੇ 'ਚ ਇੰਨਾ ਜ਼ੋਰ ਆ, ਲੈ ਮੇਰੇ ਤੇ ਪਰਚਾ ਦੇ ਦੇ, ਮੈਂ ਭੜਕਾਊ ਭਾਸ਼ਣ ਦਾ ਮੇਰੇ ਤੇ ਪਰਚਾ ਦੇ। ਮੈਂ ਇਹਨਾਂ ਨੂੰ ਸਾਰਿਆਂ ਨੂੰ ਭੜਕਾ ਕੇ ਚੱਲਿਆ, ਜੇ 2 ਦਿਨ ਤੱਕ ਨਾ ਹੋਇਆ ਫਿਰ ਅਸੀਂ ਰੋਡ ਜਾਮ ਕਰਾਂਗੇ। ਮੇਰੇ ਤੇ ਪਰਚਾ ਦੇ ਦੇ, ਡੀਐਸਪੀ ਨੂੰ ਕਹਿਣਾ ਜੇ ਇੰਨੀ ਹਿੰਮਤ ਹੈਗੀ ਹੈ ਤਾਂ। ਯਾਰ ਇਹ ਆਮ ਪਰਿਵਾਰਾਂ ਦੇ, ਇਹਨਾਂ ਦੀ ਤੁਸੀਂ ਸੋਚ ਦੇਖੋ, ਪਹਿਲਾਂ ਐਗਜ਼ਾਮ ਕਲੀਅਰ ਕਰਦੇ ਨੇ, ਫਿਰ ਇਹਨਾਂ ਦੀ ਦੌੜ ਲੱਗਦੀ ਹੈ ਕਿ ਅਸੀਂ ਇੱਥੇ ਆ ਕੇ ਸਾਨੂੰ ਸੀਟ ਮਿਲੇ, ਫਿਰ ਦੌੜ ਲੱਗਦੀ ਹੈ ਕਿ ਹੋਸਟਲ ਮਿਲਣ। ਮੈਨੂੰ ਇੱਕ ਗੱਲ ਦੱਸੋ, ਤੁਸੀਂ ਘਰੇ ਆਪਾਂ ਸੀਰੀ ਰੱਖਦੇ ਆ 15,000 ਰੁਪਏ ਤਾਂ ਆਪਾਂ ਉਹਨੂੰ ਨਹੀਂ ਦਿੰਦੇ, ਆਪਾਂ ਉਹਨੂੰ ਵੀ ਦਿੰਦੇ ਕਿ ਬਾਈ ਤੂੰ ਕੋਈ ਗੱਲ ਨਹੀਂ, ਤੂੰ 20-25,000 ਰੁਪਏ ਦਾ ਲੈ। ਇਹ ਤਾਂ ਬਿਲਕੁਲ ਜਾਇਜ਼ ਮੰਗਾਂ ਕਰ ਰਹੇ ਨੇ।
ਤੁਹਾਡਾ ਸਾਥ ਕਿੱਥੇ ਤੱਕ ਰਹੂਗਾ ਇਹਨਾਂ ਦਾ?
ਮੇਰਾ ਸਾਥ ਉਦੋਂ ਤੱਕ ਰਹੂਗਾ ਜਦ ਤੱਕ ਇਹ ਗੱਦੇ ਚੱਕੇ ਨਹੀਂ ਜਾਂਦੇ। ਇਹਦੇ ਥੱਲੇ ਜਿਹੜਾ ਝਾੜੂ ਵੱਜਣਾ ਉਹ ਮਾਰ ਕੇ ਜਾਊਂਗਾ ਮੈਂ, ਜੇ ਮੈਨੂੰ ਬੁਲਾਉਣਗੇ। ਇਹਨਾਂ ਨੇ ਮੈਨੂੰ ਬੁਲਾਇਆ ਸੀਗਾ ਤੇ ਮੈਂ ਆਇਆ ਜੀ ਅੱਜ। ਮੇਰਾ ਅੱਛਾ, ਜੇ ਉਦੋਂ ਮੈਂ ਸਭ ਤੋਂ ਪਹਿਲਾਂ ਭੱਜ ਕੇ ਆ ਜਾਊਂਗਾ ਜਦ ਤੱਕ ਕੋਈ ਪਰਚੇ ਵਾਲੀ ਗੱਲ ਹੋਊਗੀ, ਜੇ ਮੈਨੂੰ ਬੁਲਾਉਣਗੇ ਵੀ ਨਹੀਂ ਫਿਰ ਮੈਂ ਕਹੂੰਗਾ ਸਾਹਿਬ ਮੇਰੇ ਤੇ ਪਰਚਾ ਪਾਓ।
ਲਗਾਤਾਰ ਟਾਈਮ ਹੀ ਦਿੱਤੇ ਜਾ ਰਹੇ ਆ, ਐਵੇਂ ਗੱਲਾਂ ਹੀ ਹੋ ਰਹੀਆਂ ਨੇ, ਪ੍ਰੋਪਰ ਕੋਈ ਹੱਲ।
ਸਰਕਾਰ ਕੋਲ ਹੈ ਕੀ? ਮੈਂ Bhagwant Mann ਸਾਹਿਬ ਨੂੰ ਤੁਹਾਡੇ ਮੂਹਰੇ ਬੇਨਤੀ ਕਰਨਾ ਚਾਹੁੰਦਾ, Bhagwant Mann ਸਾਹਿਬ ਦਾ ਆਪ ਤਾਂ ਮੈਨੂੰ ਲੱਗਦਾ ਕੁੱਤਾ ਇੱਥੇ ਇਲਾਜ ਹੋਣਾ ਆਉਂਦਾ। ਮਹਾਰਾਜ, ਜਿਹੜੇ ਹਸਪਤਾਲ 'ਚ ਤੁਹਾਡਾ ਕੁੱਤਾ ਇਲਾਜ ਹੋਣਾ ਆਉਂਦਾ ਉਹਨੂੰ ਹੀ ਤੁਸੀਂ ਮਤਲਬ ਬਿਲਕੁਲ ਸਾਈਡਲਾਈਨ ਕਰੀ ਜਾਂਦੇ ਹੋ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਆਹੀ ਦੇਣਾ ਚਾਹੁੰਦੇ ਕਿ ਜਿਹੜੇ ਕੁੱਤਾ ਜਿੱਥੇ ਆਉਂਦਾ ਉਹ ਡਾਕਟਰਾਂ ਦਾ ਤਾਂ ਖਿਆਲ ਰੱਖੋ। ਜੇ ਤੁਸੀਂ ਉਹ ਡਾਕਟਰਾਂ ਦਾ ਨਹੀਂ ਖਿਆਲ ਰੱਖ ਸਕਦੇ ਫਿਰ ਮੁੜ ਕੇ ਪੱਲੇ ਪਿੱਛੇ ਰਹੂਗਾ ਕੀ?